ਸ਼ਾਇਦ ਤੁਸੀਂ ਆਹ ਕੰਮ ਸੋਸ਼ਲ ਮੀਡੀਆ ਤੇ ਨਹੀਂ ਵੇਖਿਆ ਹੋਣਾ, ਜਿਹੜਾ ਕਿ ਲੱਖੇ ਸਿਧਾਣੇ ਨੇ ਬਹੁਤ ਵਧੀਆ ਕੀਤਾ ਵਾ। ਆਹ ਤੁਸੀਂ ਵੇਖ ਸਕਦੇ ਆ, ਸਾਹਮਣੇ ਹੈਗੀ ਵੀ ਸਿਧਾਣੇ ਦੀ ਪਾਰਕ ਤੇ ਇੱਥੇ ਟੈਂਕੀ ਬਣਾਈ ਵੀ ਆ। ਆਹ ਵੇਖ ਲਓ, ਉਹ ਸਾਹਮਣੇ ਬਾਈ ਨੇ ਨਹਿਰ ਦੇ ਨਾਲ ਮੋਟਰ ਕਰਕੇ, ਬੋਰ ਕਰਕੇ, ਪਾਣੀ ਚੈੱਕ ਕਰਾ ਕੇ ਵੀ ਇੱਕ ਨੰਬਰ ਪਾਣੀ ਜਦੋਂ ਹੋ ਗਿਆ, ਬਾਅਦ ਦੇ ਵਿੱਚ ਮੋਟਰ ਪਾਈ ਸੀਗੀ ਚੈੱਕ ਚੁੱਕ ਕਰਾ ਕੇ। ਤੇ ਨਾਲ ਚੱਲਦੀ ਆ ਨਹਿਰ, ਆਹ ਦੇਖ ਲਓ। ਤੇ ਇੱਥੇ ਟੈਂਕੀ ਲਾ ਕੇ ਘੱਟੋ ਘੱਟ ਇੱਥੇ ਆਸੇ-ਪਾਸੇ ਦੇ ਪੰਦਰਾਂ ਵੀਹ ਪਿੰਡ ਇੱਥੇ ਪਾਣੀ ਭਰਨ ਆਉਂਦੇ ਆ। ਨੇੜੇ ਤੇੜੇ ਜਿੰਨੇ ਵੀ ਪਿੰਡ ਆ, ਜਿਵੇਂ ਕਿ ਆਪਣਾ ਸੇਲਪੁਰਾ, ਕੌਲੋਕੇ, ਭਾਈ ਰੂਪਾ, ਹਰਨਾਮ ਸਿੰਘ ਵਾਲਾ, ਬੁਰਜ ਗਿੱਲ ਹੋ ਗਿਆ, ਇੱਧਰੋਂ ਫੂਲ ਹੋ ਗਿਆ, ਸਿਧਾਣਾ ਹੋ ਗਿਆ, ਢਵਾਲੀ ਹੋ ਗਿਆ ਤੇ ਭਾਈ ਰੂਪਾ ਹੋ ਗਿਆ, ਹੋਰ ਅਨੇਕ ਹਰਨਾਮ ਸਿੰਘ ਵਾਲਾ ਹੋ ਗਿਆ। ਘੱਟੋ ਘੱਟ ਪੰਦਰਾਂ ਵੀਹ ਪਿੰਡ ਜਿਹੜੇ ਕਿ ਪਾਣੀ ਭਰਨ ਆਉਂਦੇ ਆ ਇੱਥੇ। ਬਹੁਤ ਵਧੀਆ ਉਪਰਾਲਾ ਕੀਤਾ ਬਾਈ ਨੇ, ਕਿਉਂਕਿ ਤੁਹਾਨੂੰ ਤੁਹਾਨੂੰ ਪਤਾ ਹੀ ਆ, ਨਹਿਰ ਦੇ ਨਾਲ ਜਿਹੜਾ ਕਿ ਪਾਣੀ ਆਪਾਂ ਬੋਰ ਕਰਦੇ ਆ, ਪਾਣੀ ਵਧੀਆ ਹੁੰਦਾ ਗਾ। ਆ ਤੁਸੀਂ ਵੇਖ ਲਓ, ਐਂ ਵਾਟਰ ਕੂਲਰ, ਟੈਂਕੀਆਂ ਕਿੰਨੀਆਂ ਵੱਡੀਆਂ ਵੱਡੀਆਂ ਢੋਲੀਆਂ ਭਰ ਕੇ ਇੱਥੋਂ ਲੈ ਕੇ ਆਉਂਦੇ ਨੇੜੇ ਤੇੜੇ ਪਿੰਡਾਂ। ਬਹੁਤ ਵਧੀਆ ਉਪਰਾਲਾ ਕੀਤਾ ਬਾਈ ਨੇ ਤੇ।